ਸਮਾਂ ਘੱਟ ਨਹੀਂ ਜੀ, ਸਾਡੇ ਨਾਲ ਸਮਾਂ ਖੁੱਲ੍ਹਾ ਲੈ ਕੇ ਆਇਆ ਕਰੋ ਮਾਨ ਸਾਹਿਬ।
ਸਮਾਂ ਖੁੱਲ੍ਹਾ, ਗੱਲ ਉਹੀ ਆ ਗਈ ਮਾਨ ਸਾਹਿਬ, ਗੱਲ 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 ਉਹੀ ਆ ਗਈ।
ਫਿਰ ਤੁਸੀਂ ਤਾਂ ਇੰਟਰਵਿਊ ਬੰਦ ਕਰਨ ਨੂੰ ਫਿਰਦੇ ਸੀ, ਤੁਸੀਂ ਤਾਂ ਇੰਟਰਵਿਊ ਬੰਦ ਕਰਨ ਨੂੰ।
ਤੁਹਾਡੇ ਵਿਦੇਸ਼ੀ ਦੌਰੇ ਤੇ ਜਿਹੜੇ ਵਿਰੋਧੀ ਨੇ ਉਹ ਉਂਗਲਾਂ ਚੁੱਕਦੇ ਨੇ, ਕਹਿੰਦੇ ਮਹੀਨੇ 'ਚ ਦੋ ਦੋ ਵਾਰੀ ਕੈਨੇਡਾ ਜਾਂਦਾ। ਤੁਸੀਂ ਆਪ ਗੱਲ ਤੋਰੀ, ਅਸੀਂ ਨਹੀਂ ਗੱਲ ਤੋਰੀ।
ਕੈਨੇਡਾ ਜਾਣ ਨੂੰ ਦੋ ਦਿਨ ਜਾਣ ਨੂੰ ਲੱਗਦੇ, ਦੋ ਦਿਨ ਆਉਣ ਨੂੰ ਲੱਗਦੇ ਨੇ, ਦੋ ਦੋ ਵਾਰੀ। ਪਹਿਲੀ ਗੱਲ ਤਾਂ ਦੋ ਦੋ ਵਾਰੀ ਆਰਟੀ ਲਾ ਕੇ ਚੈੱਕ ਕਰ ਲਓ ਜੀ ਕਿੰਨੀ ਵਾਰੀ ਜਾਣਾ ਮੈਂ। ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸ ਦੇਣਾ ਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
ਆਪੇ ਦੱਸੋ, ਆਪੇ ਦੱਸੋ, ਤਿੰਨ ਸਾਲ ਤਿੰਨ ਸਾਲ ਦੇ ਵਿੱਚ ਕਿੰਨੀ ਵਾਰ ਕੈਨੇਡਾ ਗਿਆ?
ਪਹਿਲੀ ਗੱਲ ਤਾਂ ਇਹ ਜਿਹੜੇ ਲੋਕ ਰੋਜ਼ ਲਾਈਵ ਹੋ ਕੇ ਕਹਿੰਦੇ ਨੇ ਜੀ ਦੇਵ ਮਾਨ ਕੈਨੇਡਾ 'ਚ, ਪਹਿਲਾਂ ਉਹੀ ਲੋਕਾਂ ਦੇ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਕਿ ਇਹ ਤਾਂ ਡਿਪੋਰਟ ਕੀਤਾ ਹੋਇਆ ਜੀ, ਇਹ ਤਾਂ ਕਿਤੇ ਜਾ ਹੀ ਨਹੀਂ ਸਕਦਾ ਜੀ। ਉੱਥੇ ਘਰ ਹੈ, ਮੇਰੀ ਵਾਈਫ ਹੈ, ਸਾਰਾ ਹੈ ਨਾ ਆਪਦਾ ਕਾਰੋਬਾਰ ਹੈ ਜੀ, ਉੱਥੇ ਵੀ ਜਾਣਾ ਜ਼ਰੂਰੀ ਹੈ, ਪਰਿਵਾਰਕ ਪਰਸਨਲ ਜ਼ਿੰਦਗੀ ਹੈ ਮੇਰੀ।
ਲੈ ਕੇ ਵਿਦੇਸ਼ਾਂ ਦੀ ਟੂਰ ਨੂੰ?
ਕਿਵੇਂ ਗੜਬੜ ਕਰਦੇ ਨੇ ਵਿੱਚ ਨੂੰ ਕਹਿ ਦਿੰਦੇ ਨੇ ਕਿ ਵੀ ਹੋਰ ਤਾਂ ਕੋਈ ਲੱਭਦਾ ਨਹੀਂ ਜੀ। ਹੋਰ ਦੇਖੋ ਮੇਰੀ ਗੱਲ ਸੁਣੋ, ਮੇਰਾ ਪਰਿਵਾਰ ਹੈ ਜੀ, ਆਪਾਂ ਪਰਿਵਾਰ ਦੇ ਵਿੱਚ ਹਫਤਾ ਦਾ ਮੈਂ ਹੁਣ ਗਿਆ ਜੀ, ਹਫਤਾ ਲਾ ਕੇ ਮੈਂ ਵਾਪਸ ਆ ਗਿਆ ਜੀ। ਸਾਡੀ ਮੀਟਿੰਗ ਹੈ ਜੀ ਅਮਰੀਕਾ ਹੁਣ ਐਮ ਐਲ ਏ ਦੀ ਸਾਰੀ ਐਨ ਐਲ ਸੀ ਦੀ ਸਾਡੀ ਮੀਟਿੰਗ ਹੋ ਰਹੀ ਹੈ, ਉੱਥੇ ਜਾਣਾ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਬੜਾ ਕੁਝ। ਮੈਂ ਕਿਹਾ ਸਾਹਿਬ ਸਾਡੇ ਭਰਾ ਨੂੰ ਵੀ ਸਾਡੇ ਹੀ ਨੇ ਜੀ, ਉਹਨਾਂ ਦਾ ਕੀ ਦੁਬਾਰਾ ਕਦੋਂ ਆਮ ਪਾਰਟੀ ਜੁਆਇਨ ਕਰ ਲੈਣ,
ਨਹੀਂ, ਇੱਕ ਬੰਦਾ ਬੀਜੇਪੀ, ਇੱਕ ਬੰਦਾ ਬੀਜੇਪੀ ਦਾ ਵੀ ਆ ਜਿਹੜਾ ਕਹਿੰਦਾ ਵੀ ਜਹਾਜ਼ਾਂ ਜਹਾਜ਼ਾਂ 'ਚ ਰਹਿੰਦਾ ਦੇਵ ਮਾਨ।
ਹੋਰ ਕੋਈ ਨਹੀਂ ਜੀ। ਉਹ ਨਹੀਂ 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 ਹਾਂਜੀ, ਸਤਾਈ ਚ ਮਤਲਬ ਸਮਾਂ ਘੱਟ ਨਹੀਂ ਜੀ, ਸਾਡੇ ਨਾਲ ਸਮਾਂ ਖੁੱਲ੍ਹਾ ਲੈ ਕੇ ਆਇਆ ਕਰੋ ਮਾਨ ਸਾਹਿਬ।
ਸਤਾਈ 'ਚ ਕੀ ਬਣੂਗਾ ਹੁਣ? ਸਤਾਈ 'ਚ ਕੀ ਬਣੂ? ਸਮਾਂ ਖੁੱਲ੍ਹਾ ਲੈ ਕੇ ਆਈਏ, ਬਹੁਤ ਦੇਖਦਾ ਨੇ।
ਤੁਹਾਡਾ ਚੈਨਲ ਲੋਕ ਬਹੁਤ ਦੇਖਦੇ ਆ, ਤੁਹਾਡੀ ਖਬਰ ਨੂੰ ਦੇਖਦੇ ਆ। ਜਦੋਂ ਸਾਡੇ ਕੋਲੇ ਆਓ ਨਾ ਉਦੋਂ ਸਮਾਂ ਖੁੱਲ੍ਹਾ ਲੈ ਕੇ ਆਇਆ ਕਰੋ, ਕਿਉਂਕਿ ਸਾਡੇ ਕੋਲ ਗੱਲਾਂ ਬਹੁਤ ਨੇ ਜੀ ਕਰਨ ਨੂੰ, ਕੰਮ ਵੀ ਬਹੁਤ ਕਰ ਰਹੇ ਹਾਂ ਔਰ ਪੋਜ਼ਿਟਿਵ ਐਨਰਜੀ ਵਾਲੇ। ਇੱਕ ਮੈਂ ਗੱਲ ਤੁਹਾਡੇ ਚੈਨਲ ਤੇ ਹੋਰ ਕਹਿਣੀ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਵਾਲੀ ਸੋਚ ਲੈ ਕੇ ਅੱਗੇ ਵਧੋ, ਪੋਜ਼ਿਟਿਵ ਸੋਚ ਲੈ ਕੇ ਅੱਗੇ ਵਧੋ। ਨੈਗੇਟਿਵ ਸੋਚ ਰੱਖੋਗੇ ਨਾ, ਦਸ ਸਾਲ ਪਹਿਲਾਂ ਚਲੇ ਜਾਓਗੇ ਸੰਸਾਰ ਤੋਂ ਔਰ ਬਣਨਾ ਵੀ ਕੁਛ ਨਹੀਂ, ਕੋਈ ਤਰੱਕੀ ਨਹੀਂ ਹੋਣੀ। ਸੜਨਾ ਛੱਡੋ ਔਰ ਦੂਸਰੇ ਦੀ ਤਾਰੀਫ ਕਰਨਾ, ਦੂਸਰੇ ਨੂੰ ਐਪਰੀਸ਼ੀਏਟ ਕਰਨਾ। ਕਮੀਆਂ ਪੇਸ਼ੀਆਂ ਹਰ ਇਨਸਾਨ 'ਚ ਹੁੰਦੀਆਂ, ਮੇਰੇ 'ਚ ਵੀ ਹੋਣਗੀਆਂ ਜੀ, ਮੈਂ ਐਕਸੈਪਟ ਕਰਦਾ ਜੀ, ਪਰ ਜਿਹੜੀਆਂ ਕਮੀਆਂ ਪੇਸ਼ੀਆਂ ਆਪਾਂ ਆਪਣੀਆਂ ਕਮੀਆਂ ਪੇਸ਼ੀਆਂ ਨੇ, ਆਪਾਂ ਕਿਸੇ ਤੇ ਉਹਨਾਂ ਨੂੰ ਐਲੀਗੇਸ਼ਨ ਲਾ ਕੇ ਆਪਾਂ ਉਹਨੂੰ ਕਮੀ ਨੂੰ ਲੁਕਾਉਣ ਦੀ ਕੋਸ਼ਿਸ਼ ਕਰੀਏ, ਉਹ ਵੀ ਚੰਗੀਆਂ ਗੱਲਾਂ ਨਹੀਂ। ਰਾਜਨੀਤੀ ਕਰੋ ਪਰ ਹੈਲਦੀ ਰਾਜਨੀਤੀ ਕਰੋ। ਦੇਵ ਮਾਨ ਕੈਨੇਡਾ ਚਲੇ ਗਿਆ ਜੀ, ਅੱਗੇ ਹੀ ਲੋਕ ਨੇ ਦੇ ਫਿਰ ਤੁਸੀਂ ਤਾਂ ਇੰਟਰਵਿਊ ਬੰਦ ਕਰਨ ਨੂੰ ਫਿਰਦੇ ਸੀ, ਤੁਸੀਂ ਤਾਂ ਇੰਟਰਵਿਊ ਬੰਦ ਕਰਨ ਨੂੰ।
ਹਾਂ, ਗੱਲ ਗੱਲ ਉਹੀ ਆ ਗਈ ਮਾਨ ਸਾਹਿਬ, ਗੱਲ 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 ਉਹੀ ਆ ਗਈ। ਤੁਹਾਡੇ ਵਿਦੇਸ਼ੀ ਦੌਰੇ ਤੇ ਜਿਹੜੇ ਵਿਰੋਧੀ ਨੇ ਉਹ ਉਂਗਲਾਂ ਚੁੱਕਦੇ ਨੇ, ਕਹਿੰਦੇ ਮਹੀਨੇ 'ਚ ਦੋ ਦੋ ਵਾਰੀ ਕੈਨੇਡਾ ਜਾਂਦਾ। ਤੁਸੀਂ ਆਪ ਗੱਲ ਤੋਰੀ, ਅਸੀਂ ਨਹੀਂ ਗੱਲ ਤੋਰੀ।
ਕੈਨੇਡਾ ਜਾਣ ਨੂੰ ਦੋ ਦਿਨ ਜਾਣ ਨੂੰ ਲੱਗਦੇ, ਦੋ ਦਿਨ ਆਉਣ ਨੂੰ ਲੱਗਦੇ ਨੇ, ਦੋ ਦੋ ਵਾਰੀ। ਪਹਿਲੀ ਗੱਲ ਤਾਂ ਦੋ ਦੋ ਵਾਰੀ ਆਰਟੀ ਲਾ ਕੇ ਚੈੱਕ ਕਰ ਲਓ ਜੀ ਕਿੰਨੀ ਵਾਰੀ ਜਾਣਾ ਮੈਂ। ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸ ਦੇਣਾ ਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
ਆਪੇ ਦੱਸੋ, ਆਪੇ ਦੱਸੋ, ਤਿੰਨ ਸਾਲ ਤਿੰਨ ਸਾਲ ਦੇ ਵਿੱਚ ਕਿੰਨੀ ਵਾਰ ਕੈਨੇਡਾ ਗਿਆ?
ਪਹਿਲੀ ਗੱਲ ਤਾਂ ਇਹ ਜਿਹੜੇ ਲੋਕ ਰੋਜ਼ ਲਾਈਵ ਹੋ ਕੇ ਕਹਿੰਦੇ ਨੇ ਜੀ ਦੇਵ ਮਾਨ ਕੈਨੇਡਾ 'ਚ, ਪਹਿਲਾਂ ਉਹੀ ਲੋਕਾਂ ਦੇ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਕਿ ਇਹ ਤਾਂ ਡਿਪੋਰਟ ਕੀਤਾ ਹੋਇਆ ਜੀ, ਇਹ ਤਾਂ ਕਿਤੇ ਜਾ ਹੀ ਨਹੀਂ ਸਕਦਾ ਜੀ। ਪਹਿਲਾਂ ਇਹ ਸਟੇਟਮੈਂਟ ਸੀਗੀ, ਠੀਕ ਹੈ ਜੀ। ਫਿਰ ਜਦੋਂ ਜਦੋਂ ਇਲੈਕਸ਼ਨ ਤੋਂ ਬਾਅਦ ਜਦੋਂ ਫ੍ਰੀ ਹੋ ਗਏ ਤਾਂ ਵਿੱਚ ਨੂੰ, ਕਿਉਂਕਿ ਮੇਰਾ ਪਰਿਵਾਰ ਹੈ ਜੀ, ਉੱਥੇ ਘਰ ਹੈ, ਮੇਰੀ ਵਾਈਫ ਹੈ, ਸਾਰਾ ਹੈ ਨਾ ਆਪਦਾ ਕਾਰੋਬਾਰ ਹੈ ਜੀ, ਉੱਥੇ ਵੀ ਜਾਣਾ ਜ਼ਰੂਰੀ ਹੈ, ਪਰਿਵਾਰਕ ਪਰਸਨਲ ਜ਼ਿੰਦਗੀ ਹੈ ਮੇਰੀ।
ਕੋਈ ਵੀ ਬੰਦਾ ਜੇ ਉਹਨਾਂ ਦੀ ਪਰਸਨਲ ਜ਼ਿੰਦਗੀ ਹੈ ਜੀ, ਉਹ ਵੀ ਜਾ ਸਕਦੇ ਨੇ ਜੀ। ਮੇਰੀ ਪਰਸਨਲ ਜ਼ਿੰਦਗੀ ਹੈ, ਮੈਂ ਵੀ ਜਾ ਸਕਦਾ ਜੀ। ਹਾਂ, ਮੇਰਾ ਜਿਹੜਾ ਕੰਮ ਹੈ ਜੀ, ਕੰਮ ਮੇਰਾ ਕੋਈ ਪ੍ਰਭਾਵਿਤ ਨਹੀਂ।
ਨਹੀਂ, ਵਿਰੋਧੀਆਂ ਦੇ ਢਿੱਡ ਕਿਉਂ ਦੁਖਦੇ ਨੇ?
ਆਫਿਸ ਜਿਹੜਾ ਮੇਰਾ ਢਿੱਡ ਤਾਂ ਦੁਖਦੇ ਆ ਜੀ, ਉਹ ਆਪ ਕਦੇ ਅੰਬਾਲਾ ਨਹੀਂ ਟੱਪੇ, ਠੀਕ ਹੈ ਜੀ। ਉਹਨਾਂ ਕੋਲ ਕਰੋ ਅਮਰੀਕਾ ਦਾ ਵੀਜ਼ਾ ਅਪਲਾਈ, ਦੇ ਦਿਓ ਤੁਹਾਨੂੰ ਅਮਰੀਕਾ ਵੀਜ਼ਾ ਜੀ। ਆਹ ਕਰੋ ਕੈਨੇਡਾ ਦਾ ਵੀਜ਼ਾ ਅਪਲਾਈ, ਮਿਲ ਜੂ ਉਹਨਾਂ ਨੂੰ ਜੀ। ਆਪ ਤਾਂ ਕਦੇ ਉਹ ਅੰਬਾਲਾ ਨਹੀਂ ਟੱਪੇ ਤੇ ਮੈਨੂੰ ਮੈਨੂੰ ਉਹ ਮਾੜਾ ਚੰਗਾ ਮਾੜਾ ਕਹੀ ਜਾਂਦੇ ਨੇ। ਪਰ ਮੈਂ ਇਹ ਗੱਲ ਕਹਿਣਾ, ਕੋਈ ਗੱਲ ਨਹੀਂ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਮੈਂ ਉਹਨਾਂ ਨੂੰ ਇੱਕ ਸੁਝਾਅ ਦਿੰਦਾ। ਦੇਖੋ, ਦੋ ਬੰਦੇ ਨੇ ਜੀ ਇੱਕੋ ਪਰਿਵਾਰ ਦੇ, ਇੱਕ ਤਾਂ ਲਾਲਕਾ ਸਾਹਿਬ ਨੇ, ਔਰ ਲਾਲਕਾ ਸਾਹਿਬ ਮੇਰੇ ਭਰਾ ਨੇ। ਮੇਰੀ ਇਲੈਕਸ਼ਨ ਦੇ ਵਿੱਚ ਜਿੰਨਾ ਕੰਮ ਲਾਲਕਾ ਸਾਹਿਬ ਨੇ, ਜਿੰਨੀਆਂ ਵੋਟਾਂ ਝਾੜੂ ਨੂੰ ਪਾਉਣ ਦੇ ਵਿੱਚ ਲਾਲਕਾ ਸਾਹਿਬ ਦਾ ਯੋਗਦਾਨ ਆ ਜੀ, ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਹੂੰਗਾ, ਹਮੇਸ਼ਾ ਮੇਰਾ ਸਿਰ ਉਹਨਾਂ ਸਾਹਮਣੇ ਝੁਕਦਾ ਜੀ। ਬਾਕੀ
ਨਹੀਂ, ਲਾਲਕਾ ਸਾਹਿਬ ਵੀ ਕਰਦੇ ਨੇ ਗੜਬੜ ਜੀ ਵੀ ਬਾਹਰ ਵਿਦੇਸ਼ਾਂ ਟੂਰ ਨੂੰ ਲੈ ਕੇ, ਵਿਦੇਸ਼ਾਂ ਦੀ ਟੂਰ ਨੂੰ।
ਕਿਵੇਂ ਗੜਬੜ ਕਰਦੇ ਨੇ ਵਿੱਚ ਨੂੰ ਕਹਿ ਦਿੰਦੇ ਨੇ ਕਿ ਵੀ ਹੋਰ ਤਾਂ ਕੋਈ ਲੱਭਦਾ ਨਹੀਂ ਜੀ। ਹੋਰ ਤਾਂ ਦੇਖੋ, ਮੇਰੀ ਗੱਲ ਸੁਣੋ, ਮੇਰਾ ਪਰਿਵਾਰ ਹੈ ਜੀ, ਆਪਾਂ ਪਰਿਵਾਰ ਦੇ ਵਿੱਚ ਹਫਤਾ ਦਾ ਮੈਂ ਹੁਣ ਗਿਆ ਜੀ, ਹਫਤਾ ਲਾ ਕੇ ਮੈਂ ਵਾਪਸ ਆ ਗਿਆ ਜੀ। ਸਾਡੀ ਇੱਕ ਮੀਟਿੰਗ ਹੈ ਜੀ ਅਮਰੀਕਾ ਹੁਣ ਐਮ ਐਲ ਏ ਦੀ ਸਾਰੀ ਐਨ ਐਲ ਸੀ ਦੀ ਸਾਡੀ ਮੀਟਿੰਗ ਹੋ ਰਹੀ ਹੈ, ਉੱਥੇ ਜਾਣਾ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਬੜਾ ਕੁਝ ਬਾਹਰਲੇ ਮੁਲਕਾਂ ਤੋਂ।
ਚਲੋ ਲਾਲਕਾ ਤਾਂ ਹੈਗਾ, ਹੋਰ ਕੌਣ ਆ?
ਹਾਂਜੀ, ਹੋਰ ਹੈ ਹੀ ਨਹੀਂ ਕੋਈ ਜੀ, ਕੋਈ ਵੀ ਨਹੀਂ ਉਰੇ ਜੀ।
ਹੋਰ ਬੰਦਾ ਕਿਹੜਾ? ਨਹੀਂ, ਦੋ ਬੰਦੇ ਨੇ, ਦੋ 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 ਬੰਦੇ ਨੇ ਮਾਨ ਸਾਹਿਬ।
ਕਿਉਂ ਪੜੇ ਹੋ ਚੱਕਰ ਮੇ ਕੋਈ ਨਹੀਂ ਹੈ, ਦੇਵ ਮਾਨ ਕੀ ਟੱਕਰ ਮੇ ਕੋਈ ਹੈ ਹੀ ਨਹੀਂ ਜੀ। ਲਾਲਕਾ ਸਾਹਿਬ ਸਾਡੇ ਭਰਾ ਨੂੰ ਵੀ ਸਾਡੇ ਹੀ ਨੇ ਜੀ, ਉਹਨਾਂ ਦਾ ਕੀ ਦੁਬਾਰਾ ਕਦੋਂ ਆਮ ਪਾਰਟੀ ਜੁਆਇਨ ਕਰ ਲੈਣ।
ਨਹੀਂ, ਇੱਕ ਬੰਦਾ ਬੀਜੇਪੀ, ਇੱਕ ਬੰਦਾ ਬੀਜੇਪੀ ਦਾ ਵੀ ਆ ਜਿਹੜਾ ਕਹਿੰਦਾ ਵੀ ਜਹਾਜ਼ਾਂ ਜਹਾਜ਼ਾਂ 'ਚ ਰਹਿੰਦਾ ਦੇਵ ਮਾਨ।
ਹੋਰ ਕੋਈ ਨਹੀਂ ਜੀ। ਉਹ ਨਹੀਂ ਨਹੀਂ ਨਹੀਂ, ਉਹ ਤਾਂ ਬੱਚੇ ਨੇ ਜੀ, ਉਹਨਾਂ ਨੂੰ ਕੀ ਪਤਾ ਜੀ। ਉਹ ਹੋਰ ਕੋਈ ਵੀ ਹੈ ਨਹੀਂ ਜੀ, ਖਾਲੀ ਹੈ ਜੀ, ਕੁਝ ਵੀ ਹੈ ਨਹੀਂ। ਅੱਛਾ, ਸਾਧੂ ਸਿੰਘ ਜੀ ਨੇ ਜੀ, ਉਹ ਵਿਚਾਰੇ ਆਪ ਦਾ ਜੋ ਕੀਤਾ ਉਹਨਾਂ ਨੇ, ਉਹ ਉਹਦੇ ਮੁਤਾਬਕ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਹੈ, ਠੀਕ ਹੈ ਨਾ। ਲੰਮੇ ਸਮਾਂ ਉਹਨਾਂ ਰਾਜਨੀਤੀ ਕੀਤੀ ਹੈ, ਮੈਂ ਇਹਨਾਂ ਬਾਰੇ ਕੁਝ ਨਹੀਂ ਕਹਿਣਾ। ਜੋ ਉਹਨਾਂ ਨੇ ਕੀਤਾ ਸੀ ਸੰਗਤ ਦੇ ਉਹਦੇ ਮੂਹਰੇ ਆ ਗਿਆ, ਜੇਲ੍ਹ ਵੀ ਹੋ ਕੇ ਆਏ ਨੇ ਸਾਰੇ ਕਿਤੇ ਹੋ ਕੇ ਨਾ। ਪਰ ਫਿਰ ਵੀ ਮੈਂ ਕਹਿੰਦਾ ਕਿ ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ।
ਨਹੀਂ, ਉਹਨਾਂ ਨੇ ਤਾਂ ਨਹੀਂ ਕਦੇ ਕਿਹਾ ਵੀ ਦੇਵ ਮਾਨ ਵਿਦੇਸ਼ਾਂ ਜਹਾਜ਼ਾਂ 'ਚ ਰਹਿੰਦਾ।
ਨਹੀਂ ਨਹੀਂ ਨਹੀਂ, ਉਹ ਪੋਲੀਟੀਸ਼ੀਅਨ ਨੇ ਨਾ ਜੀ, ਉਹ ਜ਼ਿੰਮੇਵਾਰੀ ਨੂੰ ਉਹਨਾਂ ਨੂੰ ਪਤਾ ਹੁੰਦਾ ਕਿ ਜ਼ਿੰਮੇਵਾਰੀ ਜਦੋਂ ਹੁੰਦੀ ਆ ਤਾਂ ਬੰਦੇ ਨੂੰ ਹਰੇਕ ਪਾਸੇ ਜਾਣਾ ਪੈਂਦਾ। ਜਦੋਂ ਪਰਿਵਾਰ ਆਪਣਾ ਹੋਵੇ ਉਹਨੂੰ ਵੀ ਮਿਲਣ ਜਾਣਾ, ਉਹ ਉਹ ਸਿਆਣੇ ਨੇ ਇਸ ਗੱਲੋਂ ਜੀ, ਉਹਨਾਂ ਨੂੰ ਪਤਾ ਜੀ, ਉਹਨਾਂ ਨੂੰ ਪਤਾ। ਔਰ ਤੁਸੀਂ ਇੱਕ ਗੱਲ ਹੋਰ ਨੋਟ ਕਰੋ, ਜਿੰਨੀ ਦੇਰ ਮੈਂ ਆਪੋਜੀਸ਼ਨ ਰਿਹਾ, ਜਦੋਂ ਪੰਜ ਸਾਲ ਕਾਂਗਰਸ ਸਰਕਾਰ ਰਹੀ ਹੈ, ਮੈਂ ਧਰਮਸੋਤ ਜੀ ਮੰਤਰੀ ਸੀ ਕਿ ਮੈਂ ਕਦੇ ਉਹਨਾਂ ਦੀ ਇੰਡੀਵਿਜੂਅਲ ਜ਼ਿੰਦਗੀ ਦੇ ਉੱਪਰ ਕਦੇ ਸਵਾਲ ਨਹੀਂ ਕੀਤਾ ਕੋਈ ਵੀ। ਅਗਰ ਮੈਂ ਸਵਾਲ ਕੀਤਾ ਤਾਂ ਮੈਂ ਹਮੇਸ਼ਾ ਉਹਨਾਂ ਦੇ ਕੰਮ ਨੂੰ ਲੈ ਕੇ ਕੀਤਾ ਜੀ ਕਿ ਤੁਹਾਡੀ ਆਹ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇਹ ਜ਼ਿੰਮੇਵਾਰੀ ਨਿਭਾਓ। ਮੈਂ ਹੈਲਦੀ ਰਾ ਪੋਲਿਟਿਕਸ ਕੀਤੀ, ਮੈਂ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪੜ੍ਹੇ ਲਿਖੇ ਬੰਦੇ ਆ ਜੀ, ਠੀਕ ਹੈ ਜੀ। ਤੇ ਜੇ ਜੇ ਕੌਣ ਜੀ, ਕੌਣ ਜੀ?
ਉਹ ਉਹ ਅਨਪੜ੍ਹ ਨੇ, ਉਹ ਅਨਪੜ੍ਹ ਨੇ, ਲਾਲਕੇ ਨਹੀਂ।
ਨਹੀਂ ਨਹੀਂ, ਉਹ ਪਤਾ ਨਹੀਂ ਹੁਣ ਕਿੰਨੇ ਪੜ੍ਹੇ ਨੇ ਜੀ, ਸਰਟੀਫਿਕੇਟ ਤਾਂ ਦੇਖਿਆ ਤੋਂ ਪਤਾ ਲੱਗੂਗਾ ਕਿੰਨੇ ਕੁ ਪੜ੍ਹੇ ਨੇ। ਪਰ ਮੈਂ ਕੌਣ ਜੀ, ਮੈਂ ਹੁਣ ਹੁਣ ਤਾਂ ਪਹਿਲਾਂ ਤਾਂ ਸੀਗੇ ਜੀ ਉਹ ਅਕਾਲੀ ਦਲ 'ਚ, ਫਿਰ ਉਹ ਚਲੇ ਗਏ ਜੀ।
ਪਾਰਟੀਆਂ ਬਹੁਤ ਬਦਲ ਗਏ ਪਰ ਲਾਲਕਾ ਸਾਹਿਬ। ਨਹੀਂ, ਪਹਿਲਾਂ ਕਾਂਗਰਸ ਦੇ ਵਿੱਚ ਸੀ ਉਹ, ਤਰਾਨਵੇਂ ਦੇ ਵਿੱਚ, ਬਾਨਵੇਂ ਤਰਾਨਵੇਂ ਕਾਂਗਰਸ।
ਨਹੀਂ, ਪਹਿਲਾਂ ਕਾਂਗਰਸ, ਤੁਹਾਨੂੰ ਜ਼ਿਆਦਾ ਨੌਲੇਜ ਹੈ ਮੇਰੇ ਨਾਲ। ਪਹਿਲਾਂ ਕਾਂਗਰਸ 'ਚ, ਫਿਰ ਅਕਾਲੀ ਦਲ 'ਚ, ਫਿਰ ਜੀ ਚਲੇ ਗਏ ਉਹ ਕੈਪਟਨ ਕੈਪਟਨ ਸਾਹਿਬ ਦੀ ਪਾਰਟੀ 'ਚ, ਠੀਕ ਹੈ ਜੀ। ਫਿਰ ਐਪਲੀਕੇਸ਼ਨ ਦੇਤੀ ਵੀ ਮੈਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਨੀ ਚਾਹੁੰਦਾ। ਫਿਰ ਜਦੋਂ ਨਹੀਂ ਕੁਝ ਬਣਿਆ, ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਕਾਹਨੂੰ ਭਾਜੀ ਟੱਕਰਾਂ ਮਾਰੀ ਜਾਂਦੇ ਹੋ, ਤੁਸੀਂ ਸਾਡੇ ਕੋਲੇ ਆਓ, ਇੱਥੇ ਕੰਮ ਕਰੋ, ਤੁਹਾਨੂੰ ਬਣਦਾ ਮਾਨ ਸਤਿਕਾਰ ਮਿਲੂ। ਕੰਮ ਕੀਤਾ ਵੀ ਉਹਨਾਂ ਨੇ, ਕੰਮ ਕੀਤਾ, ਬਹੁਤ ਕੰਮ ਕੀਤਾ ਨਾ।
ਪਰ ਤੁਹਾਡੀ ਪਾਰਟੀ ਨੇ ਕਦਰ ਨਹੀਂ ਪਾਈ।
ਨਹੀਂ, ਕਦਰ ਤਾਂ ਅਸੀਂ ਪਾ ਰਹੇ ਸੀਗੇ ਜੀ। ਉਹ ਕਹਿੰਦੇ ਮੈਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਵਾਓ ਜੀ ਐਮਪੀ ਦੀ। ਮੈਂ ਕਿਹਾ ਤੁਸੀਂ ਕੰਮ ਸ਼ੁਰੂ ਕਰੋ, ਸਾਰੇ ਆਪਣੇ ਐਮਐਲਏ ਨੇ, ਸਾਰਿਆਂ ਨਾਲ ਤੁਹਾਡੀ ਮੀਟਿੰਗ ਕਰਾ ਦਿੰਦੇ, ਬਹਿ ਕੇ ਤੁਸੀਂ ਕੰਮ ਕਰੋ। ਕਹਿੰਦੇ ਨਹੀਂ ਜੀ, ਮੈਨੂੰ ਪਹਿਲਾਂ ਹਲਕਾ ਇੰਚਾਰਜ ਲਾਓ, ਸਾਡੇ ਤਾਂ ਪਹਿਲਾਂ ਲੱਗਦਾ ਸੀ। ਮੈਂ ਕਿਹਾ ਸਾਡੇ ਨਹੀਂ ਪਹਿਲਾਂ ਲੱਗਦਾ ਜੀ। ਦੇਵ ਮਾਨ ਐਮਐਲਏ ਹੋ ਕੇ ਵੀ ਆਪਣੇ ਆਪ ਨੂੰ ਐਮਐਲਏ ਨਹੀਂ ਕਹਿੰਦਾ, ਸੇਵਾਦਾਰ ਕਹਿੰਦਾ ਜੀ।
ਤੇ ਸਤਾਈ ਚ ਕੀ ਬਣੂਗਾ ਹੁਣ?
ਹਾਂਜੀ, ਸਤਾਈ ਚ ਮਤਲਬ
ਸਤਾਈ ਚ ਕੀ ਬਣੂ? ਲਾਲਕਾ ਸਾਹਿਬ ਦਾ ਸਤਾਈ ਚ ਕਹੇ ਫਿਰ ਦੁਬਾਰਾ ਤੁਹਾਡੇ ਨਾਲ ਆਉਣਗੇ ਲਾਲਕਾ ਸਾਹਿਬ।
ਕੌਣ ਜੀ? ਉਹ ਸਾਡੇ ਭਰਾ ਨੇ ਜੀ, ਆ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਤਾਂ ਭਰਾ ਨੇ ਸਾਡੇ।
ਚਲੋ ਧੰਨਵਾਦ ਐਮ।